ਬਹੁਤ ਸਾਰੇ ਵੀਰ ਭੈਣ ਭਰਾ ਦੇ ਮੈਸੇਜ ਆਉਂਦੇ ਨੇ ਕਿ ਸਰਕਾਰੀ ਨੌਕਰੀ ਦੀ ਤਿਆਰੀ ਕਰਨੀ ਹੈ, ਲੇਕਿਨ ਪ੍ਰਾਈਵੇਟ Job ਕਰਦੇ ਹਾਂ, ਜੋਬ ਛੱਡ ਨਹੀਂ ਸਕਦੇ। ਪਹਿਲੀ ਤੇ ਕੰਡੀਸ਼ਨ ਇਹ ਹੈ, ਤਿਆਰੀ ਕਿਵੇਂ ਕਰੀਏ? ਮੈਂ ਕਹਿੰਦਾ ਤੁਹਾਡੇ ਲਈ ਇੰਨਾ ਕੁ ਸੌਖਾ ਟਾਈਮ ਟੇਬਲ ਆ, ਬਹੁਤ ਸੌਖਾ ਪਲਾਨ ਆ, ਪਰ ਕਰਨਾ ਤੁਹਾਨੂੰ ਪੂਰਾ ਸਿਰ ਸੁੱਟ ਕੇ ਪੈਣਾ ਜੀ। ਇਹ ਬੜੀ ਚੰਗੀ ਸੋਚ ਸੋਚ ਰਹੇ ਹੋ ਤੁਸੀਂ, ਜਿਹੜਾ ਕੰਮ ਕਰਦੇ ਕਰਦੇ ਭਾਈ ਕਿਸੇ ਦੀ ਮਜਬੂਰੀ ਵੀ ਹੁੰਦੀ ਹੈ ਵੀ ਜਿਹੜੀ ਹੁਣ ਇਨਕਮ ਚੱਲ ਰਹੀ ਹੈ ਉਸ ਨੂੰ ਛੱਡ ਨਹੀਂ ਸਕਦੇ, ਘਰ ਦਾ ਗੁਜ਼ਾਰਾ ਔਖਾ ਹੁੰਦਾ, ਲੇਕਿਨ ਸਮਾਂ ਰਹਿੰਦਿਆਂ ਜਾਂ ਜੀਅ ਕਰਦਾ ਵੀ ਗਵਰਨਮੈਂਟ ਪੇਪਰ ਦੀ ਤਿਆਰੀ ਕਰੀਏ, ਹਰੇਕ ਦੇ ਜੀਅ ਕਰਦਾ ਹੁੰਦਾ ਤਕਰੀਬਨ। ਅਤੇ ਤੁਸੀਂ ਉਹ ਉਹ ਬੰਦੇ ਜਿਨ੍ਹਾਂ ਨੂੰ ਬਣੇ ਬਣਾਏ ਨੋਟਸ ਚਾਹੀਦੇ ਨੇ, ਤੁਸੀਂ ਉਹ ਬੰਦੇ ਹੋ ਜਿਹੜੇ ਕੋਚਿੰਗ ਸੈਂਟਰ ਡੇਲੀ ਨਹੀਂ ਜਾ ਸਕਦੇ, ਤੁਸੀਂ ਉਹ ਬੰਦੇ ਹੋ ਜਿਨ੍ਹਾਂ ਨੂੰ ਸਭ ਤੋਂ ਵੱਧ ਸਮੇਂ ਨੂੰ ਮੈਨੇਜ ਕਰਨਾ ਪਏਗਾ। ਅੱਜ ਦੀ ਇਸ ਵੀਡੀਓ 'ਚ ਬੜੀ ਪ੍ਰੈਕਟੀਕਲ ਜਿਹੀ ਗੱਲ ਕਰਾਂਗੇ ਕਿ ਤੁਹਾਨੂੰ ਕੀ ਕੁਝ ਕਰਨਾ ਪਏਗਾ, ਤੁਸੀਂ ਕੀ ਕਰਨਾ। ਵੇਖੋ, ਸਭ ਤੋਂ ਪਹਿਲਾਂ ਜੋ ਵੀ ਮੈਂ ਦੱਸਾਂਗਾ, ਮੈਂ ਤਾਂ ਦੱਸਣਾ ਹੀ ਹੈ, ਕੋਈ ਹੋਰ ਵੀ ਤੁਹਾਨੂੰ ਸੱਜਣ ਤੁਹਾਡਾ ਟੀਚਰ ਵੀ ਦੱਸ ਸਕਦਾ। ਕਰਨਾ ਤੇ ਤੁਹਾਨੂੰ ਹੀ ਪੈਣਾ। ਜਿਹੜੇ ਚੌਵੀ ਘੰਟੇ ਤੁਹਾਡੇ ਕੋਲ ਨੇ, ਮੇਰੇ ਕੋਲ ਨੇ, ਇਸ ਦੁਨੀਆ ਦੇ, ਸਾਡੇ ਦੇਸ਼ ਦੇ ਸਭ ਤੋਂ ਅਮੀਰ ਬੰਦੇ, ਚਾਹੇ ਉਹ ਇਲੋਨ ਮਸਕ ਦੁਨੀਆ ਵਾਲਾ ਬੰਦਾ ਹੋਵੇ, ਹਰੇਕ ਦੇ ਕੋਲ ਉਹੀ ਚੌਵੀ ਘੰਟੇ ਨੇ। ਉਹਨਾਂ ਚੌਵੀ ਘੰਟਿਆਂ ਦੀ ਅਗਰ ਆਪਾਂ ਮਾੜਾ ਜਿਹਾ ਉਹਨਾਂ ਦੀ ਯਾਨੀ ਕਿ ਤੋੜ ਮਰੋੜ ਕਰੀਏ ਤੇ ਚੌਵੀ ਘੰਟਿਆਂ 'ਚੋਂ ਅਗਰ ਤੁਸੀਂ ਨੌਕਰੀ ਕਰਦੇ ਹੋ, ਵੇਖੋ ਨੌਕਰੀ ਦੇ ਵਿੱਚ ਹੁਣ ਕਈ ਬੰਦੇ ਜ਼ਿਆਦਾ ਅਰਲੀ ਜਾਂਦੇ ਨੇ, ਸਵੇਰੇ ਸਵੇਰੇ ਛੇ ਵਜੇ ਵੀ ਬੱਸ ਫੜਨੀ ਪੈਂਦੀ ਹੈ, ਪੰਜ ਵਜੇ ਵੀ ਬੱਸ ਫੜ ਕੇ ਦੂਰ ਸੱਠ ਸੱਤਰ ਕਿਲੋਮੀਟਰ ਜਾਂਦੇ ਨੇ। ਕਈ ਬੰਦੇ ਆਪਣੇ ਨੇੜੇ ਕਿਤੇ ਲੱਗੇ ਨੇ ਅਤੇ ਉਹ ਸੱਤ ਅੱਠ ਵਜੇ ਵੀ ਘਰੋਂ ਨਿਕਲਦੇ ਨੇ। ਹੁਣ ਆਪਾਂ ਇੱਕ ਐਵਰੇਜ ਜਿਹਾ ਮੰਨ ਕੇ ਚੱਲਦੇ ਹਾਂ ਕਿ ਕੋਈ ਬੰਦਾ ਘਰੋਂ ਸੱਤ ਤੋਂ ਅੱਠ ਵਜੇ ਨਿਕਲਦਾ ਅਤੇ ਸ਼ਾਮ ਨੂੰ ਪੰਜ ਤੋਂ ਛੇ ਜਾਂ ਸੱਤ ਦੇ ਵਿਚਾਲੇ ਆ ਜਾਂਦਾ। ਜਿਹੜੇ ਬਾਕੀ ਲੇਟ ਵੀ ਆਉਂਦੇ ਨੇ ਉਹਨਾਂ ਦਾ ਸ਼ਡਿਊਲ ਵੀ ਤਕਰੀਬਨ ਇੰਨਾ ਹੀ ਹੈ, ਥੋੜ੍ਹਾ ਜਿਹਾ ਉਹਦੇ ਵਿੱਚ ਫਰਕ ਆਏਗਾ। ਹੁਣ ਵੇਖੋ, ਚੌਵੀ ਘੰਟਿਆਂ ਦੇ ਵਿੱਚੋਂ ਅੱਠ ਘੰਟੇ ਆਪਾਂ ਨੌਕਰੀ ਮੰਨੀਏ, ਚਲੋ ਅੱਠ ਘੰਟੇ ਨਹੀਂ, ਕੋਈ ਪ੍ਰਾਈਵੇਟ ਥਾਂ ਹੈ, ਕਿਤੇ ਓਵਰ ਟਾਈਮ ਲੱਗ ਜਾਂਦਾ ਜਾਂ ਆਉਣ ਜਾਣ ਦੇ ਵਿੱਚ ਕੋਈ ਘੰਟਾ ਡੇਢ ਲੱਗ ਗਿਆ, ਦੋ ਘੰਟੇ ਆਪਾਂ ਨੌ ਮੰਨ ਲੈਂਦੇ ਹਾਂ, ਦਸ ਮੰਨ ਲੈਂਦੇ ਹਾਂ, ਚਲੋ ਗਿਆਰਾਂ ਘੰਟੇ ਮੰਨ ਲੈਂਦੇ ਹਾਂ, ਆਉਣ ਜਾਣ ਸਾਰਾ ਕੁਛ ਵਿੱਚ ਪਾ ਦਿੰਦੇ ਹਾਂ। ਫਿਰ ਵੀ ਚੌਵੀ ਦੇ ਵਿੱਚੋਂ ਦਸ ਗਿਆਰਾਂ ਕੱਢ ਕੇ ਤੁਹਾਡੇ ਕੋਲ ਚੌਦਾਂ ਤੇਰ੍ਹਾਂ ਘੰਟੇ ਬਚਦੇ ਨੇ। ਇਹਨਾਂ ਦੇ ਵਿੱਚੋਂ ਜਿਹੜੀ ਚੀਜ਼ ਨਾਲ ਸਮਝੌਤਾ ਨਹੀਂ ਕਰਨਾ ਉਹ ਹੈਗੀ ਹੈ ਨੀਂਦਰ, ਆਰਾਮ। ਉਹ ਸਭ ਤੋਂ ਪਹਿਲਾਂ ਅੱਠ ਘੰਟੇ ਉਹਦੇ ਕੱਢੋ। ਚੌਦਾਂ ਚੋਂ ਅੱਠ ਕੱਢੇ, ਸਾਡੇ ਕੋਲ ਰਹਿ ਗਏ ਜੀ ਛੇ। ਇਹਨਾਂ ਛੇ ਘੰਟਿਆਂ ਨੂੰ ਮੈਂ ਇਹ ਨਹੀਂ ਕਹਾਂਗਾ ਹੁਣ ਤੁਹਾਡੇ ਕੋਲ ਛੇ ਘੰਟੇ ਹੈਗਾ ਅਤੇ ਹੁਣ ਪੜ੍ਹ ਲਓ। ਇਹਨਾਂ ਛੇ ਘੰਟਿਆਂ ਦੇ ਵਿੱਚੋਂ ਵੀ ਤਿੰਨ ਘੰਟੇ ਹੋਰ ਅੜਾ ਦਿਓ, ਨੌਕਰੀ ਵਾਲੇ ਪਾਸੇ ਹੋਰ ਐਡ ਕਰਨੇ ਨੇ ਉੱਧਰ ਕਰ ਲਓ, ਜਿਹੜੇ ਲੇਟ ਆਉਂਦੇ ਨੇ ਉਹ ਲਾ ਲਓ ਉੱਧਰ, ਠੀਕ ਹੈ। ਦੋ ਘੰਟੇ ਹੋਰ ਬਚ ਗਏ, ਘੰਟਾ ਉੱਧਰ ਲਾ ਕੇ ਤੁਸੀਂ ਕੋਈ ਹੋਰ ਕੰਮ ਕਾਰ ਕਰਨੇ ਨੇ, ਘਰ ਦੇ ਸੌ ਹੁੰਦੇ ਨੇ, ਹੈ ਨਾ, ਅਤੇ ਦੋ ਦੋ ਘੰਟੇ ਉੱਧਰ ਲੱਗ ਗਏ, ਤਿੰਨ ਘੰਟੇ ਗਏ ਛੇ ਚੋਂ। ਇਹ ਜਿਹੜੇ ਬਾਕੀ ਦੇ ਤਿੰਨ ਘੰਟੇ ਬਚ ਗਏ ਨਾ ਛੇ ਚੋਂ, ਇਹਨਾਂ ਤਿੰਨ ਘੰਟਿਆਂ ਨੇ ਤੁਹਾਨੂੰ ਤੁਹਾਡੀ ਨੌਕਰੀ ਦਿਵਾਉਣੀ ਹੈ ਜਿਹੜੀ ਤੁਸੀਂ ਚਾਹੁੰਦੇ ਜੇ। ਪਰ ਇਹ ਤਿੰਨ ਘੰਟੇ ਐਵੇਂ ਲੱਗਣ ਕਿ ਤੁਸੀਂ ਹੋਵੋ ਅਤੇ ਨਾਲ ਤੁਹਾਡੀਆਂ ਕਿਤਾਬਾਂ ਹੋਣ। ਇਹ ਮੋਬਾਇਲ ਭਾਈ ਸਾਹਿਬ ਤੁਹਾਡੇ ਤੋਂ ਦੂਰ ਰਹਿਣੇ ਚਾਹੀਦੇ ਨੇ ਜੇਕਰ ਯੂਟਿਊਬ ਤੋਂ ਲੈਕਚਰ ਨਹੀਂ ਵੇਖਣ ਡੇ। ਮ ਕਹਿਣ ਦਾ ਮਤਲਬ ਹੈ ਕਿ ਸਿਆਣੇ ਹੋ ਤੁਸੀਂ। ਜਿਹੜਾ ਬੰਦਾ ਇਹ ਸੋਚ ਰਿਹਾ ਕਿ ਮੈਂ ਪ੍ਰਾਈਵੇਟ ਨੌਕਰੀ ਕਰਦੇ ਕਰਦੇ ਸਰਕਾਰੀ ਨੌਕਰੀ ਦੀ ਤਿਆਰੀ ਕਰਨੀ ਹੈ, ਉਹਨੂੰ ਇਹ ਦੱਸਣ ਦੀ ਲੋੜ ਨਹੀਂ ਹੈ ਕਿ ਮੋਬਾਇਲ ਦੇ ਵਿੱਚ ਪੜ੍ਹਦੇ ਹੋਏ ਘੱਟੋ ਘੱਟ ਸੋਸ਼ਲ ਮੀਡੀਆ ਵਗੈਰਾ ਨਹੀਂ ਚਲਾਉਣਾ। ਜੇ ਵੇਖਣੀਆਂ ਨੇ ਤਾਂ ਵੀਡੀਓਜ਼ ਇਨਫੋਰਮੇਟਿਵ ਐਜੂਕੇਸ਼ਨ ਵਾਲੀਆਂ ਵੇਖਣੀਆਂ ਨੇ ਤਾਂ ਕਿ ਸਮਾਂ ਸਹੀ ਲੱਗਦਾ ਰਹੇ।
ਹੁਣ ਜਿਹੜੇ ਤਿੰਨ ਘੰਟੇ ਨੇ ਭਾਈ ਕਿਵੇਂ ਕੱਢੀਏ? ਇਹਨਾਂ 'ਚੋਂ ਤੁਸੀਂ ਤਿੰਨ ਚੋਂ ਵੀ ਪਹਿਲਾਂ ਕੱਢਣੇ ਨੇ ਦੋ ਘੰਟੇ। ਕਦੋਂ? ਸਵੇਰੇ। ਵੈਰੀ ਮੱਚ ਕਲੀਅਰ ਹੈ ਕਿ ਸਵੇਰੇ ਹੀ ਦੋ ਘੰਟੇ ਨਿਕਲਣਗੇ, ਭਾਵੇਂ ਤੁਸੀਂ ਛੇ ਵਜੇ ਬੱਸ ਫੜਦੇ ਹੋ, ਚਾਰ ਵਜੇ ਉੱਠੋ। ਮੈਨੂੰ ਇੱਕ ਗੱਲ ਯਾਦ ਆਈ, ਮੈਂ ਨਾ ਯੂ ਜੀ ਸੀ ਨੈਟ ਦਾ ਪੇਪਰ ਕਰਨਾ ਸੀ, ਦੋ ਹਜ਼ਾਰ ਗਿਆਰਾਂ ਬਾਰਾਂ ਦੀ ਗੱਲ ਆ, ਅਤੇ ਮੈਂ ਲੁਧਿਆਣੇ ਕਿਸੇ ਪ੍ਰਾਈਵੇਟ ਕੰਪਨੀ 'ਚ ਕੰਮ ਕਰਦੇ ਸੀ, ਨਾਲ ਮੇਰਾ ਇੱਕ ਦੋਸਤ। ਸਾਡੇ ਇੱਕ ਬਹੁਤ ਚੰਗੇ ਪ੍ਰੋਫੈਸਰ ਸੀ, ਉਹ ਤਿਆਰੀ ਕਰਦੇ ਕਰਦੇ ਪੀ ਸੀ ਐਸ ਦੀ ਨੌਕਰੀ ਲੱਗ ਗਏ। ਮੈਂ ਫੋਨ ਕੀਤਾ, ਮੈਂ ਕਿਹਾ ਜੀ ਇਸ ਤਰ੍ਹਾਂ ਸਾਡੀ ਡਿਊਟੀ ਹੁੰਦੀ ਸੀ ਅੱਠ ਨੌ ਘੰਟੇ ਅਤੇ ਸਾਡੇ ਕੋਲ ਬਥੇਰਾ ਟਾਈਮ ਹੁੰਦਾ ਸੀ, ਫਿਰ ਵੀ ਉਹੀ ਦਿਮਾਗ ਹੁੰਦਾ ਕਿ ਅਸੀਂ ਤਾਂ ਨੌਕਰੀ ਲੱਗੇ ਹਾਂ ਅਤੇ ਟਾਈਮ ਨਹੀਂ ਹੈਗਾ, ਕਿਵੇਂ ਕਰੀਏ। ਸਵੇਰੇ ਸਾਡੀ ਸੱਤ ਵਜੇ ਡਿਊਟੀ ਹੁੰਦੀ ਸੀ ਅਤੇ ਮੈਂ ਸਰ ਨੂੰ ਫੋਨ ਕੀਤਾ, ਮੈਂ ਕਹਿਣਾ ਕਿ ਇੰਨੀ ਕੁ ਛੋਟੀ ਗੱਲ ਹੋਈ ਮੇਰੀ ਉਹਨਾਂ ਦੇ ਨਾਲ ਜੋ ਬਾਅਦ 'ਚ ਵੱਡੀ ਹੋ ਗਈ। ਮੈਂ ਕਿਹਾ ਸਰ ਜੀ ਵੀ ਨੌਕਰੀ ਕਰਦੇ ਕਰਦੇ ਟਾਈਮ ਨਹੀਂ ਲੱਗਦਾ ਯੂ ਜੀ ਸੀ ਦੀ ਤਿਆਰੀ ਕਰਨ ਦਾ, ਕਿਵੇਂ ਕਰਾਂ? ਉਹ ਕਹਿੰਦਾ ਵੀ ਡਿਊਟੀ ਕਿੰਨੇ ਵਜੇ? ਮੈਂ ਸਾਰਾ ਦੱਸਿਆ। ਉਹ ਕਹਿੰਦਾ ਵੀ ਪੰਜ ਵਜੇ ਉੱਠੋ, ਦੋ ਘੰਟੇ ਲਾਓ। ਦਸ ਕੁ ਦਿਨ ਮੈਂ ਫਿਰ ਮੈਂ ਫੋਨ ਕੀਤਾ, ਮੈਂ ਕਿਹਾ ਪੰਜ ਵਜੇ ਲਾ ਕੇ ਵੀ ਘੰਟਾ ਕੀ ਬਚਦਾ, ਵੀ ਫੇਰ ਔਖਾ ਹੋ ਜਾਂਦਾ। ਕਹਿੰਦਾ ਚਾਰ ਵਜੇ ਉੱਠੋ। ਕਹਿੰਦਾ ਜੇ ਨਹੀਂ ਵੀ ਸਰਦਾ, ਕਹਿੰਦਾ ਤਿੰਨ ਵਜੇ ਉੱਠੋ। ਮੈਂ ਮੈਨੂੰ ਪਹਿਲਾਂ ਸੱਚੀ ਪੁੱਛੋ ਤਾਂ ਥੋੜ੍ਹਾ ਗੁੱਸਾ ਲੱਗਾ, ਮੈਂ ਕਿਹਾ ਯਾਰ ਕਮਾਲ ਦਾ ਬੰਦਾ, ਤੂੰ ਥੋੜ੍ਹਾ ਜਿਹਾ ਸਹੀ ਤਰੀਕੇ ਨਾਲ ਗੱਲ ਕਰਦੇ, ਮੈਨੂੰ ਮਾੜਾ ਟਾਈਮ ਟੇਬਲ ਜਿਹਾ ਦੱਸ ਦੇ ਕਿਵੇਂ। ਪਰ ਜਦੋਂ ਮੈਂ ਉਹਦੀ ਗੱਲ ਨੂੰ ਥੋੜ੍ਹਾ ਗਹਿਰਾਈ ਨਾਲ ਸੋਚਿਆ ਨਾ ਵੀ ਮੇਰਾ ਸਮਾਂ ਹੈ, ਉਹ ਮੈਨੂੰ ਸਮੇਂ 'ਚੋਂ ਸਮਾਂ ਕੱਢਣ ਦੀ ਗੱਲ ਦੱਸਣ ਡਿਆ ਵੀ ਤਿੰਨ ਘੰਟੇ ਤੂੰ ਕੱਢਣੇ ਕੱਢਣੇ ਨੇ, ਘੱਟੋ ਘੱਟ ਨੇ। ਉਹੀ ਗੱਲ ਮੈਂ ਤੁਹਾਡੀ ਕਰ ਰਿਹਾ ਵੀ ਸਵੇਰੇ ਦੋ ਘੰਟੇ ਲਾਣੇ ਨੇ, ਮੇਰੇ ਵੱਲੋਂ ਚਾਰ ਵਜੇ ਉੱਠੋ, ਮੇਰੇ ਵੱਲੋਂ ਤਿੰਨ ਵਜੇ ਉੱਠੋ, ਤੁਹਾਡੀ ਸਿਰਦਰਦੀ ਹੈ। ਨਾ ਤੁਸੀਂ ਨੌਕਰੀ ਮੇਰੇ ਲਈ ਕਰਨੀ ਹੈ, ਨਾ ਆਪਣੇ ਰਿਸ਼ਤੇਦਾਰਾਂ ਲਈ ਕਰਨੀ ਹੈ, ਆਪਣੇ ਪਰਿਵਾਰ ਲਈ ਕਰਨੀ ਹੈ, ਅਤੇ ਇਹ ਜਿਹੜੀ ਕੁਰਬਾਨੀ ਉੱਠਣ ਦੀ ਵੀ ਤੁਹਾਨੂੰ ਦੇਣੀ ਪੈਣੀ ਹੈ ਮੇਰੇ ਵੀਰੋ। ਇਸ ਕਰਕੇ ਸਵੇਰੇ ਦੋ ਘੰਟੇ ਗੱਡ ਕੇ ਲਾ ਕੇ, ਔਰ ਸਵੇਰੇ ਲਾਣੇ ਕਿਸ ਚੀਜ਼ 'ਤੇ ਨੇ, ਇਹਦਾ ਤੁਹਾਡਾ ਪਹਿਲਾਂ ਹਫਤੇ ਦਾ ਸ਼ਡਿਊਲ ਬਣਿਆ ਹੋਵੇ ਕਿ ਅੱਜ ਮੈਂ ਸੋਮਵਾਰ ਹੈ ਤਾਂ ਮੰਗਲਵਾਰ ਹੈ ਤਾਂ ਅੱਜ ਮੈਂ ਆਹ ਯਾਨੀ ਕਿ ਰੀਜ਼ਨਿੰਗ ਦਾ ਫਲਾਣਾ ਚੈਪਟਰ ਕਰਨਾ, ਏਜ ਵਾਲੇ ਕੁਐਸਚਨ ਕਰਨੇ ਨੇ, ਜਾਂ ਅੱਜ ਮੈਂ ਜੀ ਕੇ ਦੇ ਵਿੱਚ ਸਾਡਾ ਜਿਹੜਾ ਸੰਵਿਧਾਨ ਹੈ ਉਹਦਾ ਫਲਾਣਾ ਪਾਰਟ ਇਹ ਕਰਨਾ। ਦਿਮਾਗ ਨੂੰ ਇੰਨਾ ਕੁ ਮੈਸੇਜ ਇੱਕ ਵਾਰ ਦਿਨ ਵਾਸਤੇ ਦੇਣਾ, ਕਿਉਂਕਿ ਤੁਸੀਂ ਆਪਣਾ ਕੰਮ ਵੀ ਕਰਨਾ ਆਫਿਸ ਜਾ ਕੇ, ਫੈਕਟਰੀ ਜਾ ਕੇ, ਕੰਪਨੀ 'ਚ ਜਾ ਕੇ, ਬੈਂਕ, ਸਕੂਲ, ਕਿਤੇ ਵੀ ਜਾ ਕੇ, ਉੱਥੇ ਵੀ ਤੁਹਾਨੂੰ ਆਪਣਾ ਦੇਣਾ ਪਏਗਾ, ਤਾਂ ਹੀ ਤੁਸੀਂ ਉੱਥੇ ਸਹੀ ਕੰਮ ਕਰ ਪਾਓਗੇ। ਉਹਦੀ ਟੈਨਸ਼ਨ ਰਹੇਗੀ ਤਾਂ ਬੌਸ ਤੁਹਾਨੂੰ ਹੋਰ ਯਾਨੀ ਕਿ ਝਿੜਕਾਂ ਦੇ ਸਕਦਾ ਵੀ ਇਸ ਕੰਮ ਨਹੀਂ ਸਹੀ ਹੋ ਰਿਹਾ। ਇਸ ਕਰਕੇ ਦਿਮਾਗ ਨੂੰ ਆਪਣੇ ਨੂੰ ਇਹੀ ਮੈਸੇਜ ਦੇ ਕੇ ਰੱਖਣਾ ਕਿ ਅੱਜ ਦਾ ਮੇਰਾ ਟਾਰਗੇਟ ਕੋਈ ਸਰਕਾਰੀ ਪੇਪਰ ਪਾਸ ਕਰਨਾ ਨਹੀਂ ਹੈ, ਦਿਮਾਗ 'ਚ ਉਹ ਨਹੀਂ ਰੱਖਣਾ, ਮੈਂ ਵਾਰ-ਵਾਰ ਕਹਿੰਦਾ ਹੁੰਦਾ। ਅੱਜ ਦਾ ਟਾਰਗੇਟ ਇਹ ਆ ਕਿ ਮੈਂ ਫਲਾਣਾ ਚੈਪਟਰ ਕਰਨਾ, ਜਿਹੜਾ ਕਿ ਦੋ ਡੇਢ ਘੰਟਿਆਂ 'ਚ ਹੋ ਸਕਦਾ। ਉਸੇ ਨੂੰ ਕਰ ਲਿਆ, ਤਿਆਰ ਹੋ ਕੇ ਤੁਸੀਂ ਗਏ ਜੀ ਆਪਣੇ ਕੰਮ 'ਤੇ। ਫਿਰ ਜਿਹੜਾ ਇੱਕ ਘੰਟਾ ਆਪਾਂ ਬਚਾਇਆ ਸੀ ਨਾ, ਤਾਂ ਕੋਸ਼ਿਸ਼ ਕਰਕੇ ਦੇਖਿਓ ਜਿਨ੍ਹਾਂ ਦੀ ਪ੍ਰੋਪਰ ਕੋਈ ਯਾਨੀ ਕਿ ਲਿਮਟਿਡ ਕੰਪਨੀ ਹੁੰਦੀ ਹੈ ਤਾਂ ਉਹਦੇ 'ਚ ਘੰਟਾ ਅੱਧਾ ਬ੍ਰੇਕ ਮਿਲ ਜਾਂਦੀ। ਛੇਤੀ ਰੋਟੀ ਖਾ ਕੇ, ਇਹ ਨਹੀਂ ਵੀ ਉੱਥੇ ਕਿਤਾਬ ਲੈ ਕੇ ਬਹਿ ਜਾਣਾ, ਘਰੋਂ ਹੈੱਡਫੋਨ ਲੈ ਕੇ ਜ਼ਰੂਰ ਜਾਓ, ਡਾਇਰੀ ਆਪਣੇ ਕੋਲ ਰੱਖੋ। ਜਿਹੜੀ ਚੀਜ਼ ਸਵੇਰੇ ਪੜ੍ਹ ਕੇ ਗਏ ਹੋ ਉਸੇ ਚੀਜ਼ ਨਾਲ ਰਿਲੇਟਡ ਕੋਈ ਵੀਡੀਓ ਵੇਖ ਲਓ, ਵੀਡੀਓ ਲੈਕਚਰ ਲਾ ਕੇ ਆਪਣੇ ਕੰਨਾਂ ਦੇ ਵਿੱਚ ਹੈੱਡਫੋਨ, ਠੀਕ।
ਅੱਧਾ ਘੰਟਾ, ਪੌਣਾ ਘੰਟਾ ਜਿੰਨਾ ਵੀ ਮਿਲਦਾ। ਜੇ ਵੱਧ ਸਮਾਂ ਮੈਨੇਜ ਕਰ ਸਕਦੇ ਹੋ, ਕਈ ਥਾਵਾਂ 'ਤੇ ਹੁੰਦਾ ਵੀ ਡਿਊਟੀ ਇੱਦਾਂ ਦੀ ਵੀ ਆਪਾਂ ਬੈਠੇ ਹਾਂ, ਧਿਆਨ ਰੱਖ ਰਹੇ ਹਾਂ, ਤਾਂ ਥੋੜ੍ਹਾ ਬਹੁਤਾ ਆਪਾਂ ਦੇਖ ਸਕਦੇ ਹਾਂ, ਜਾਂ ਕੋਈ ਨੋਟਸ ਘਰੋਂ ਲੈ ਗਏ ਹਾਂ ਇੱਕ ਅੱਧਾ ਪੇਜ, ਉਸ ਨੂੰ ਦੇਖ ਕੇ ਦਿਮਾਗ ਦੇ ਵਿੱਚ ਤਸਵੀਰਾਂ ਚੱਲ ਰਹੀਆਂ ਨੇ। ਜੇ ਮੈਂ ਇੱਦਾਂ ਤੁਹਾਡੇ ਸਾਹਮਣੇ ਬਹਿ ਜਾਣਾ, ਤੁਸੀਂ ਕੀ ਪੜ੍ਹ ਸਕਦੇ ਹੋ ਮੇਰੇ ਦਿਮਾਗ 'ਚ ਕੀ ਚੱਲ ਰਿਹਾ, ਇਹਦੇ ਬੌਸ ਨੂੰ ਵੀ ਨਹੀਂ ਪਤਾ ਲੱਗਣਾ। ਮਤਲਬ ਤੁਹਾਡਾ ਕੰਮ ਦੇ ਵਿੱਚ ਧਿਆਨ ਹੈ, ਲੇਕਿਨ ਫਿਰ ਵੀ ਕਿਤੇ ਨਾ ਕਿਤੇ ਇੱਕ ਬੈਕਗਰਾਊਂਡ 'ਤੇ ਕਹਿ ਲਓ ਕਿ ਸਕਰੀਨਿੰਗ ਚੱਲਦੀ ਪਈ। ਅਗਰ ਇਹ ਮੈਨੇਜ ਤੁਸੀਂ ਇੱਕ ਘੰਟਾ ਉੱਥੇ ਕਰ ਸਕਦੇ ਹੋ, ਨਹੀਂ ਕਰ ਸਕਦੇ ਉੱਥੇ, ਬਹੁਤ ਜ਼ਿਆਦਾ ਟਾਈਟ ਸ਼ਡਿਊਲ ਹੈ ਕਿ ਬੌਸ ਇੱਧਰ ਉੱਧਰ ਜਾਣ ਨਹੀਂ ਦਿੰਦਾ, ਰੋਟੀ ਪਾਣੀ ਦਾ ਸਮਾਂ ਘੱਟ ਮਿਲਦਾ, ਤਾਂ ਇੱਕ ਘੰਟਾ ਤੇ ਆ ਕੇ ਲਾਣਾ ਤੁਸੀਂ, ਬਹੁਤ ਸੌਖਾ ਲੱਗ ਜਾਏਗਾ, ਜਮਾਂ ਹੀ ਛੋਟਾ ਜਿਹਾ ਟਾਰਗੇਟ। ਜੋ ਸਵੇਰੇ ਪੜ੍ਹਿਆ ਉਸੇ ਦੀ ਰਿਵੀਜ਼ਨ ਕਰ ਲਓ, ਜਾਂ ਇੱਕ ਪੱਕਾ ਟੋਪਿਕ ਰੱਖ ਲਓ ਕਿ ਇੱਕ ਹਫ਼ਤਾ ਤੇ ਮੈਂ ਆਹੀ ਪੜ੍ਹਨਾ। ਉਹ ਕਿਤਾਬ, ਉਹ ਮਟੀਰੀਅਲ ਜਿਹੜਾ ਉਹ ਤੁਹਾਨੂੰ ਉੱਥੇ ਪਿਆ ਹੋਣਾ ਚਾਹੀਦਾ ਤੁਹਾਡੇ ਸਿਰਹਾਣੇ, ਸੌਣ ਲੱਗੇ ਤੁਸੀਂ ਘੰਟਾ ਲਾਣਾ ਹੀ ਲਾਣਾ। ਇਹ ਤਿੰਨ ਘੰਟੇ ਲਾ ਦੋਗੇ ਨਾ, ਤਾਂ ਤੁਸੀਂ ਅੱਸੀ ਤੋਂ ਪਚਾਸੀ ਨੱਬੇ ਪਰਸੈਂਟ ਓਨੀ ਹੀ ਤਿਆਰੀ ਕਰ ਲਓਗੇ ਤਕਰੀਬਨ, ਜਿੰਨੀ ਕਿ ਕੋਈ ਸਾਰੇ ਕੰਮ ਛੱਡ ਕੇ ਕਰਦਾ ਪਿਆ। ਸੱਚੀ ਜਾਣਿਓ, ਉਹਨਾਂ 'ਤੇ ਪ੍ਰੈਸ਼ਰ ਰਹਿੰਦਾ ਅਤੇ ਕਈ ਵਾਰੀ ਕੰਮ ਕੁਮ ਇੰਨੇ ਆ ਜਾਂਦੇ ਨੇ, ਕਿਉਂਕਿ ਉਹਨਾਂ ਨੂੰ ਪਤਾ ਹੁੰਦਾ ਕਿ ਇਹ ਸਾਡੇ ਕੋਲ ਸਾਰਾ ਦਿਨ ਪਿਆ, ਤੇ ਉਹਨਾਂ ਸੱਜਣਾਂ 'ਚ ਟਾਲ ਮਟੋਲ ਕਰਨ ਦੀ, ਪ੍ਰੋਕਰੈਸਟੀਨੇਟ ਕਰਨ ਦੀ ਜਿਹੜੀ ਆਦਤ ਹੈ ਉਹ ਜ਼ਿਆਦਾ ਹੁੰਦੀ ਹੈ। ਇਸ ਕਰਕੇ ਤੁਹਾਡੇ ਕੋਲ ਹੋਏਗਾ ਕਿ ਮੇਰੇ ਕੋਲ ਆਹੀ ਤਿੰਨ ਘੰਟੇ ਨੇ। ਬੇਸ਼ੱਕ ਤੁਸੀਂ ਕੰਮ ਤੋਂ ਥੱਕੇ ਹੋ, ਪਰ ਜਿਹੜੀ ਨੌਕਰੀ ਲੈਣੀ ਹੈ ਉਹਨੂੰ ਕਿਤੇ ਲਿਖ ਕੇ ਆਪਣੇ ਕਮਰੇ ਦੀ ਕੰਧ 'ਤੇ, ਕਿਤੇ ਫੋਨ ਦੇ ਵਾਲਪੇਪਰ 'ਤੇ ਰੱਖੋ ਵੀ ਇਹ ਮੈਂ ਕਰਨਾ ਚਾਹੁੰਦਾ ਅਤੇ ਮੇਰੇ ਕੋਲ ਕਿੰਨੀ ਏਜ ਰਹਿ ਗਈ ਹੈ ਇਸ ਪੇਪਰ ਨੂੰ ਪਾਸ ਕਰਨ ਦੇ ਲਈ। ਵਰਦੀ ਵਾਲੀ ਨੌਕਰੀ ਹੈ ਤਾਂ ਕਿੰਨੀ ਏਜ ਹੈ, ਕੋਈ ਵੀ ਨੌਕਰੀ ਹੋ ਸਕਦੀ। ਟਾਰਗੇਟ ਥੋੜ੍ਹਾ ਜਿਹਾ ਕਲੀਅਰ ਰੱਖ ਲਿਓ ਕਿ ਮੈਂ ਕਿਹੜੇ ਪੇਪਰ ਦੀ ਤਿਆਰੀ ਕਰਨਾ। ਉਹਦਾ ਸਿਲੇਬਸ ਤੁਹਾਡੇ ਜਿਹੜਾ ਕੰਮ 'ਤੇ ਬੈਗ ਲੈ ਕੇ ਜਾਂਦੇ ਹੋ ਉਹਦੇ 'ਚ ਵੀ ਹੋਣਾ ਚਾਹੀਦਾ, ਇੱਕ ਡਾਇਰੀ ਜ਼ਰੂਰ ਹੋਣੀ ਚਾਹੀਦੀ ਹੈ। ਇਸ ਡਾਇਰੀ ਵਾਲੇ ਕੰਸੈਪਟ 'ਤੇ ਮੈਂ ਵੱਖਰੀ ਵੀਡੀਓ ਇੱਕ ਦਿਨ ਬਣਾਵਾਂਗਾ, ਬੜੀ ਕਮਾਲ ਦੀ ਚੀਜ਼ ਹੈ। ਇਸ ਕਰਕੇ ਇਹ ਤਾਂ ਹੋ ਗਈ ਤੁਹਾਡੀ ਸ਼ਡਿਊਲ ਜੋ ਤੁਸੀਂ ਕਰਨਾ। ਹੁਣ ਜਿਹੜੀ ਮੈਂ ਗੱਲ ਕਹੀ ਸੀ ਕਿ ਤੁਸੀਂ ਉਹ ਬੰਦੇ ਜਿਨ੍ਹਾਂ ਨੂੰ ਬਣੇ ਬਣਾਏ ਨੋਟਸ ਚਾਹੀਦੇ ਨੇ। ਹੁਣ ਇਹਨਾਂ ਤਿੰਨਾਂ ਘੰਟਿਆਂ ਦੇ ਵਿੱਚ ਤੁਸੀਂ ਸਾਰੀ ਹਿਸਟਰੀ ਖੁਦ ਪੜ੍ਹ ਕੇ ਅਤੇ ਨੋਟਸ ਬਣਾਉਂਦੇ ਰਹੋਗੇ, ਅਤੇ ਏਜ ਦਾ ਵੀ ਚੱਕਰ ਹੈ ਵੀ ਛੇਤੀ ਚਾਹੀਦੇ, ਆਉਣ ਵਾਲੇ ਦੋ ਢਾਈ ਸਾਲਾਂ 'ਚ ਤਿਆਰੀ ਕਰਨੀ ਸਾਰਾ ਕੁਛ। ਅਤੇ ਕੋਸ਼ਿਸ਼ ਕਰੋ ਕਿਸੇ ਇੱਕ ਕੋਚਿੰਗ ਕਲਾਸ ਵਾਲੇ ਕਿਸੇ ਵੀਰ ਸੱਜਣ ਨੂੰ ਮਿਲੋ, ਉਹਨਾਂ ਨੂੰ ਪੈਸੇ ਦੇ ਕੇ ਪੇ ਕਰਕੇ ਜਿਹੜੇ ਨੋਟਸ ਦਿੰਦੇ ਨੇ ਉਹ ਬੜੇ ਸੋਹਣੇ ਕਮਾਲ ਦੇ ਨੋਟਸ ਬਣਾਏ ਹੁੰਦੇ ਨੇ ਕਈਆਂ ਨੇ, ਚੈੱਕ ਕਰ ਲੈਣਾ। ਮਤਲਬ ਸਟੈਟਿਕ ਜਿੰਨੇ ਵੀ ਨੋਟਸ ਨੇ, ਜੋ ਵੀ ਯਾਨੀ ਕਿ ਸਟੈਟਿਕ ਪੋਰਸ਼ਨ ਹੁੰਦਾ ਜੋ ਸਾਨੂੰ ਪੜ੍ਹਨਾ ਪੈਂਦਾ, ਉਹ ਪੂਰਾ ਯਾਨੀ ਕਿ ਕਰੱਕਸ ਉਹਨਾਂ ਨੇ ਲਿਖਿਆ ਹੁੰਦਾ। ਈਵਨ ਕਿ ਹੁਣ ਐਨ ਸੀ ਆਰ ਟੀ ਕਿਤਾਬਾਂ ਵੀ ਸਾਰੀਆਂ ਪੜ੍ਹਨ ਦੀ ਲੋੜ ਨਹੀਂ ਹੈ। ਸਾਰੀਆਂ ਕਿਤਾਬਾਂ ਕਈ ਕੋਚਿੰਗ ਸੈਂਟਰ ਵਾਲੇ ਮੇਰੇ ਵੀਰਾਂ ਨੇ ਵੀ ਚਾਰ ਜਾਂ ਦੋ ਏਡੀਆਂ ਏਡੀਆਂ ਕਿਤਾਬਾਂ ਬਣਾਤੀਆਂ ਪੂਰੀਆਂ, ਯਾਨੀ ਕਿ ਕਲਰਫੁੱਲ, ਜੋ ਆਪਾਂ ਕਰੱਕਸ ਕੱਢਣਾ ਸੀ ਉਹਨਾਂ ਨੇ ਕੱਢਤਾ। ਵੈਸੇ ਚਲੋ ਨੋਟਸ ਆਪ ਬਣਾਉਣੇ ਚਾਹੀਦੇ ਨੇ, ਲੇਕਿਨ ਓਵਰਆਲ ਜੇ ਫੈਕਟ ਸਾਨੂੰ ਸਾਹਮਣੇ ਲਿਖੇ ਮਿਲ ਗਏ, ਉਹਨਾਂ ਨੋਟਸਾਂ ਦੇ ਉੱਤੇ ਆਪਾਂ ਆਪ ਘੁੱਗੂ ਕਾੜੇ ਮਾਰ ਸਕਦੇ ਹਾਂ ਹੋਰ। ਇਸ ਕਰਕੇ ਤੁਸੀਂ ਇਹ ਚੀਜ਼ ਕਰਨੀ ਹੈ। ਅਤੇ ਪਲੱਸ ਉਸੇ ਕੋਚਿੰਗ ਸੈਂਟਰ ਦਾ ਜਾਂ ਕਿਸੇ ਹੋਰਾਂ ਦਾ ਕੋਈ ਅਗਰ ਪੇਡ ਮਾੜਾ ਮੋਟਾ ਕੋਈ ਪੰਜ ਦਸ ਹਜ਼ਾਰ ਰੁਪਏ ਦਾ ਲੈਣਾ ਪਏ ਪਲਾਨ, ਉਹ ਲੈ ਸਕਦੇ ਹੋ ਅਤੇ ਤੁਸੀਂ ਉਹਨਾਂ ਦੇ ਲੈਕਚਰ ਵੇਖ ਸਕਦੇ ਹੋ। ਜਿਵੇਂ ਮੈਂ ਕਿਹਾ ਨਾ, ਕਈ ਵਾਰੀ ਟਾਈਮ ਲੱਗ ਜਾਂਦਾ, ਤੇ ਜਿੱਦਣ ਕੋਈ ਛੁੱਟੀ ਛਾਟੀ ਹੋਏ ਉਦੋਂ ਤੁਸੀਂ ਬੰਪਰ ਪੜ੍ਹਾਈ ਕਰਨੀ ਹੈ। ਜਿੰਨੇ ਟੌਪਿਕ ਹੋ ਸਕਦੇ ਨੇ ਸਾਰੇ ਪਿਛਲੇ ਹਫਤੇ ਦੇ, ਦਸਾਂ ਦਿਨਾਂ ਦੇ ਰਿਵਾਈਜ਼ ਕਰ ਦਿਓ, ਸਾਰਾ ਕੁਝ ਆਪਣੇ ਦਿਮਾਗ ਦੇ ਵਿੱਚ ਰਿਕਾਲ ਕਰਦੇ ਰਹੋ। ਨਾ ਸਮਾਂ ਵਧਾਉਣ ਦੀ ਲੋੜ ਹੈ, ਨਾ ਘਟਾਉਣ ਦੀ ਲੋੜ ਹੈ, ਨਾ ਇਹ ਸੋਚਣਾ ਕਿ ਫਲਾਣਾ ਤੇ ਅਜੇ ਵੀ ਸਟੱਡੀ ਕਰ ਰਿਹਾ। ਪ੍ਰੈਸ਼ਰ ਘੱਟ ਦਿਮਾਗ 'ਤੇ ਰੱਖਣਾ ਤਾਂ ਕਿ ਜਿਹੜੀਆਂ ਸਵੇਰੇ ਪੜ੍ਹੀਆਂ ਚੀਜ਼ਾਂ ਨੇ ਉਹ ਯਾਦ ਰਹਿਣ। ਇਸੇ ਤਰ੍ਹਾਂ ਜੇ ਛੇ ਮਹੀਨੇ ਕੰਸਿਸਟੈਂਸੀ ਦੇ ਨਾਲ ਲੱਗ ਗਏ ਤੇ ਬਹੁਤ ਜ਼ਿਆਦਾ ਚਾਂਸਸ ਨੇ ਕਿ ਤੁਸੀਂ ਆਪਣੀ ਡ੍ਰੀਮ ਜੋਬ ਹੈ ਜਿਹੜੀ ਸਰਕਾਰੀ, ਉਹਦੇ ਬਹੁਤ ਨੇੜੇ ਲੱਗ ਜਾਓਗੇ ਤੇ ਛੇਤੀ ਉਸ ਨੂੰ ਪ੍ਰਾਪਤ ਵੀ ਕਰ ਲਓਗੇ। ਵੀਡੀਓ ਚੰਗੀ ਲੱਗੀ ਤਾਂ ਸ਼ੇਅਰ ਕਰ ਦਿਓ, ਲੇਕਿਨ ਕਮੈਂਟ ਦੇ ਵਿੱਚ ਇੰਨਾ ਜ਼ਰੂਰ ਲਿਖ ਦਿਓ ਕਿ I will start today, ਠੀਕ ਹੈ? ਡਨ ਲਿਖ ਦਿਓ, ਸਟਾਰਟ ਟੁਡੇ ਲਿਖ ਦਿਓ, ਤਾਂ ਕਿ ਪਤਾ ਲੱਗ ਸਕੇ ਤੇ ਬਾਅਦ ਵਿੱਚ ਕੋਈ ਦਿੱਕਤ ਪਰੇਸ਼ਾਨੀ ਆਉਂਦੀ ਹੈ, ਆਪਾਂ ਉਸ ਤੇ ਫਿਰ ਗੱਲਬਾਤ ਕਰ ਲਵਾਂਗੇ। ਚੈਨਲ ਤੇ ਨਵੇਂ ਆਏ ਹੋ ਪਹਿਲੀ ਵਾਰੀ ਤੇ ਸਬਸਕ੍ਰਾਈਬ ਕਰ ਦਿਓ। ਬਹੁਤ ਬਹੁਤ ਮਿਹਰਬਾਨੀ ਜੀ।